ਬਹੁਤ ਸਾਰੀਆਂ ਪ੍ਰੇਰਨਾਦਾਇਕ ਕਹਾਣੀਆਂ ਮਸ਼ਹੂਰ ਹਸਤੀਆਂ ਦੇ ਜੀਵਨ ਤੋਂ ਆਉਂਦੀਆਂ ਹਨ। ਕੁਝ ਸਭ ਤੋਂ ਸ਼ਕਤੀਸ਼ਾਲੀ ਤੇ ਆਮ ਲੋਕਾਂ ਦੀਆਂ ਹਨ ਜੋ ਅਸਧਾਰਨ ਹਾਲਾਤਾਂ ਨੂੰ ਪਾਰ ਕਰਦੇ ਹਨ। ਇੱਥੇ ਇੱਕ ਅਸਲ ਜੀਵਨ ਦੀ ਕਹਾਣੀ ਹੈ ਜੋ ਲਚਕਤਾ, ਦ੍ਰਿੜਤਾ ਅਤੇ ਇੱਕ ਸਕਾਰਾਤਮਕ ਮਾਨਸਿਕਤਾ ਦੀ ਸ਼ਕਤੀ ਦੀ ਉਦਾਹਰਨ ਹੈ। Jessica Cox ਦੀ ਕਹਾਣੀ, ਉੱਡਣ ਲਈ ਪੈਦਾ ਹੋਈ। Jessica Cox ਇੱਕ ਦੁਰਲੱਭ ਜਨਮ ਤੋਂ ਹੀ ਨੁਕਸ ਕਾਰਨ ਬਾਹਾਂ ਤੋਂ ਬਿਨਾਂ ਪੈਦਾ ਹੋਈ ਸੀ। ਵੱਡੀ ਹੋ ਕੇ ਉਸਨੇ ਦੋ ਹੱਥਾਂ ਲਈ ਬਣਾਈ ਗਈ ਦੁਨੀਆ ਦਾ ਸਾਹਮਣਾ ਕੀਤਾ। ਆਪਣੇ ਜੁੱਤੇ ਬੰਨ੍ਹਣੇ, ਲਿਖਣਾ ਅਤੇ ਖਾਣਾ ਖਾਣ ਵਰਗੇ ਸਧਾਰਨ ਕੰਮ ਉਸ ਲਈ ਬਹੁਤ ਸਾਰੀਆਂ ਚੁਣੌਤੀਆਂ ਭਰਪੂਰ ਸਨ, ਜਿਨ੍ਹਾਂ ਨੂੰ ਉਸਨੇ ਆਪਣੇ ਪੈਰਾਂ ਨਾਲ ਮੁਹਾਰਤ ਹਾਸਲ ਕਰਨਾ ਸਿੱਖਣਾ ਪਿਆ। ਸਮਾਜ ਅਕਸਰ ਉਸਦੀ ਅਪੰਗਤਾ ਨੂੰ ਉਸਦੀ ਸਮਰੱਥਾ ਨੂੰ ਦੇਖਣ ਤੋਂ ਪਹਿਲਾਂ ਦੇਖਦਾ ਸੀ, ਪਰ ਜੈਸਿਕਾ ਨੇ ਆਪਣੀਆਂ ਸੀਮਾਵਾਂ ਦੁਆਰਾ ਪ੍ਰਭਾਵਿਤ ਹੋਣ ਤੋਂ ਇਨਕਾਰ ਕਰ ਦਿੱਤਾ। ਉਸਦੇ ਮਾਪੇ ਉਸਦੇ ਸਭ ਤੋਂ ਵੱਡੇ ਸਮਰਥਕ ਬਣੇ। ਉਹਨਾਂ ਨੂੰ ਉਸ ਨੂੰ ਸੁਤੰਤਰ ਹੋਣਾ ਅਤੇ ਉਹ ਕੁਝ ਵੀ ਕਰਨ ਦਾ ਤਰੀਕਾ ਲੱਭਣਾ ਸਿਖਾਇਆ ਜਿਸ ਲਈ ਉਸਨੇ ਆਪਣਾ ਮਨ ਬਣਾਇਆ ਹੋਇਆ ਸੀ। ਪ੍ਰੋਸਥੈਟਿਕ ਬਾਹਾਂ ਤੇ ਨਿਰਭਰ ਕਰਨ ਦੀ ਬਜਾਏ, ਜਿਸ ਨੂੰ ਉਸਨੇ ਪਾਬੰਦੀਸ਼ੁਦਾ ਪਾਇਆ, ਜੈਸਿਕਾ ਨੇ ਆਪਣੇ ਪੈਰਾਂ ਨੂੰ ਆਪਣੇ ਹੱਥਾਂ ਵਜੋਂ ਵਰਤਣਾ ਸ਼ੁਰੂ ਕਰ ਦਿੱਤਾ। ਉਹ ਬਹੁਤ ਹੀ ਮਾਹਰ ਹੋ ਗਈ। ਲਿਖਣਾ, ਕੀਬੋਰਡ ਤੇ ਟਾਈਪ ਕਰਨਾ ਅਤੇ ਇੱਥੋਂ ਤੱਕ ਕਿ ਆਪਣੇ ਪੈਰਾਂ ਦੀਆਂ ਉਂਗਲੀਆਂ ਨਾਲ ਪਿਆਨੋ ਵਜਾਉਣਾ ਵੀ ਸਿੱਖ ਲਿਆ ਸੀ। ਜੈਸਿਕਾ ਦੀ ਕਹਾਣੀ ਸੱਚਮੁੱਚ ਹੀ ਹਰੇਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਮਹੱਤਵਪੂਰਨ ਮੋੜ ਲਿਆ ਸਕਦੀ ਹੈ। ਜਦੋਂ ਉਹ ਜੀਵਨ ਭਰ ਦੇ ਸੁਪਨੇ ਨੂੰ ਅੱਗੇ ਵਧਾਉਣ ਦਾ ਫੈਸਲਾ ਕਰਦੀ ਹੈ ਕਿ ਉਸਨੇ ਉੱਡਣਾ ਹੈ, ਪਹਿਲਾਂ ਤਾਂ ਉਹ ਇਹ ਵਿਚਾਰ ਨੂੰ ਅਸੰਭਵ ਜਾਪਦਾ ਹੈ ਉਸਨੂੰ। ਬਿਨਾਂ ਹੱਥਾਂ ਵਾਲਾ ਵਿਅਕਤੀ ਹਵਾਈ ਜਹਾਜ਼ ਕਿਵੇਂ ਚਲਾ ਸਕਦਾ ਹੈ? ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਕੋਲ ਅਜਿਹੇ ਪਾਇਲਟ ਲਈ ਕੋਈ ਪ੍ਰੋਟੋਕਾਲ ਨਹੀਂ ਸੀ ਅਤੇ ਫਲਾਈਟ ਇੰਸਟ੍ਰਕਟਰ ਵੀ ਸ਼ੱਕੀ ਸਨ ਵੀ ਇਹ ਕਿੰਜ ਸੰਭਵ ਹੋ ਸਕਦਾ ਹੈ, ਪਰ ਜੈਸਿਕਾ ਦਾ ਇਰਾਦਾ ਅਟਲ ਸੀ। ਉਸ ਨੂੰ ਇੱਕ ਇੰਸਟ੍ਰਕਟਰ ਮਿਲਿਆ ਜੋ ਚੁਣੌਤੀ ਨੂੰ ਸਵੀਕਾਰ ਕਰਨ ਲਈ ਤਿਆਰ ਸੀ। ਉਹਨਾਂ ਨੇ ਮਿਲ ਕੇ ਨਵੀਨਤਾ ਦੀ ਯਾਤਰਾ ਸ਼ੁਰੂ ਕੀਤੀ। ਉਹਨਾਂ ਨੇ ਇੱਕ ਕਸਟਮ ਡਿਜ਼ਾਈਨ ਕੀਤੇ ਜਹਾਜ਼, ਇੱਕ P-47 Thunderbolt ਤੇ ਕੰਮ ਕਰਨਾ ਸ਼ੁਰੂ ਕੀਤਾ, ਜਿਸ ਨੂੰ ਉਹ ਆਪਣੇ ਪੈਰਾਂ ਨਾਲ ਕੰਟਰੋਲ ਕਰ ਸਕਦੀ ਸੀ। ਥਰੋਟਲ, ਪਤਵਾਰ ਅਤੇ ਜੂਲੇ ਨੇ ਉਸਦੇ ਪੈਰਾਂ ਦੀਆਂ ਉਂਗਲਾਂ ਅਤੇ ਪੈਰਾਂ ਦੁਆਰਾ ਚਲਾਉਣ ਲਈ ਸੋਧਿਆ ਗਿਆ ਸੀ। ਸਿਖਲਾਈ ਬਹੁਤ ਔਖੀ ਸੀ, ਪਰ ਜੈਸਿਕਾ ਨੂੰ ਨਿਯੰਤਰਣ ਅਤੇ ਸ਼ੁੱਧਤਾ ਦੇ ਇੱਕ ਪੱਧਰ ਤੇ ਪ੍ਰਦਰਸ਼ਨ ਕਰਨਾ ਪਿਆ ਸੀ ਜੋ ਅਣਸੁਣਿਆ ਸੀ। ਉਸ ਨੂੰ ਇਹ ਸਾਬਿਤ ਕਰਨਾ ਪਿਆ ਕਿ ਉਹ ਨਾ ਸਿਰਫ ਉੱਡ ਸਕਦੀ ਹੈ, ਸਗੋਂ ਉਹ ਇੱਕ ਸੁਰੱਖਿਅਤ ਅਤੇ ਪ੍ਰਭਾਵਸ਼ਾਲੀ ਢੰਗ ਨਾਲ ਉੱਡ ਸਕਦੀ ਹੈ। 2008 ਵਿੱਚ 3 ਸਾਲ ਦੀ ਤੀਬਰ ਸਿਖਲਾਈ ਤੋਂ ਬਾਅਦ Jessica Cox ਨੇ ਆਪਣਾ ਪਾਇਲਟ ਲਾਇਸੈਂਸ ਪ੍ਰਾਪਤ ਕਰ ਲਿਆ ਸੀ। ਉਹ ਹਵਾਬਾਜ਼ੀ ਇਤਿਹਾਸ ਵਿੱਚ ਪਹਿਲੀ ਵਿਅਕਤੀ ਬਣ ਗਈ ਸੀ ਜਿਸ ਨੂੰ ਆਪਣੇ ਪੈਰਾਂ ਨਾਲ ਜਹਾਜ਼ ਉਡਾਉਣ ਲਈ ਪ੍ਰਮਾਣਿਤ ਕੀਤਾ ਗਿਆ ਸੀ। ਪਰ ਉਸ ਦੀਆਂ ਪ੍ਰਾਪਤੀਆਂ ਇੱਥੇ ਹੀ ਨਹੀਂ ਰੁਕੀਆਂ ਸਨ। ਜੈਸਿਕਾ ਨੇ ਤਾਈਕਵਾਂਡੋ ਵਿੱਚ ਬਲੈਕ ਬੈਲਟ ਹਾਸਲ ਕੀਤੀ, ਕਾਰ ਚਲਾਈ ਅਤੇ ਇੱਥੋਂ ਤੱਕ ਕਿ ਸਰਫ ਕਰਨਾ ਵੀ ਸਿੱਖਿਆ।
ਉਹ ਇੱਕ ਪ੍ਰੇਰਕ ਸਪੀਕਰ ਬਣ ਗਈ, ਆਪਣੀ ਕਹਾਣੀ ਸਾਂਝੀ ਕਰਨ ਅਤੇ ਦੂਜਿਆਂ ਨੂੰ ਪ੍ਰੇਰਿਤ ਕਰਨ ਲਈ ਦੁਨੀਆ ਦੀ ਯਾਤਰਾ ਕਰਦੀ ਰਹੀ। ਉਸ ਦਾ ਸੁਨੇਹਾ ਸਰਲ ਪਰ ਡੂੰਘਾ ਏ: ਜ਼ਿੰਦਗੀ ਵਿੱਚ ਇੱਕੋ ਇੱਕ ਅਪੰਗਤਾ, ਇੱਕ ਬੁਰਾ ਰਵੱਈਆ। ਜੈਸਿਕਾ ਦੀ ਕਹਾਣੀ ਸਾਬਤ ਕਰਦੀ ਹੈ ਕਿ ਇੱਕ ਖਾਸ ਸਰੀਰਕ ਯੋਗਤਾ ਦੀ ਘਾਟ ਸਮਰੱਥਾ ਦੀ ਘਾਟ ਦੇ ਬਰਾਬਰ ਨਹੀਂ ਹੈ। ਇਹ ਅਨੁਕੂਲ ਅਤੇ ਨਵੀਨਤਾ ਦੀ ਸ਼ਕਤੀ ਨੂੰ ਉਜਾਗਰ ਕਰਦੀ ਹੈ। ਉਸਨੇ ਆਪਣੇ ਲਈ ਦੁਨੀਆ ਦੇ ਬਦਲਣ ਦੀ ਉਡੀਕ ਨਹੀਂ ਕੀਤੀ। ਉਸਨੇ ਇਸ ਦੇ ਅੰਦਰ ਕੰਮ ਕਰਨ ਦਾ ਤਰੀਕਾ ਲੱਭਿਆ ਅਤੇ ਅਜਿਹਾ ਕਰਨ ਵਿੱਚ ਉਸਨੇ ਉਹ ਬਦਲ ਦਿੱਤਾ ਜੋ ਅਸੰਭਵ ਮੰਨਿਆ ਜਾਂਦਾ ਸੀ। ਇਹ ਮਨੁੱਖੀ ਭਾਵਨਾ ਦਾ ਪ੍ਰਮਾਣ ਹੈ। ਜੈਸਿਕਾ ਦੀ ਯਾਤਰਾ ਇੱਕ ਸ਼ਕਤੀਸ਼ਾਲੀ ਯਾਦ ਦਿਵਾਉਂਦੀ ਹੈ ਅਤੇ ਇੱਕ ਸਕਾਰਾਤਮਕ ਰਵੱਈਏ, ਅਟਲ ਦ੍ਰਿੜਤਾ ਅਤੇ ਰਚਨਾਤਮਕ ਹੱਲ ਲੱਭਣ ਦੀ ਇੱਛਾ ਨਾਲ ਅਸੀਂ ਸਭ ਤੋਂ ਮੁਸ਼ਕਲ ਰੁਕਾਵਟਾਂ ਨੂੰ ਵੀ ਪਾਰ ਕਰ ਸਕਦੇ ਹਾਂ। Jessica Cox ਦੀ ਜ਼ਿੰਦਗੀ ਇਸ ਤੱਥ ਦਾ ਜੀਵਤ ਪ੍ਰਮਾਣ ਹੈ ਕਿ ਸਾਡੀਆਂ ਸਭ ਤੋਂ ਵੱਡੀਆਂ ਸੀਮਾਵਾਂ ਅਕਸਰ ਉਹ ਹੁੰਦੀਆਂ ਹਨ ਜੋ ਅਸੀਂ ਆਪਣੇ ਆਪ ਤੇ ਪਾਉਂਦੇ ਹਾਂ। ਉਸ ਦੀ ਕਹਾਣੀ ਸਾਨੂੰ ਸਮਝੀਆਂ ਗਈਆਂ ਅਪੰਗਤਾਵਾਂ ਤੋਂ ਪਰੇ ਦੇਖਣ ਲਈ ਉਤਸ਼ਾਹਿਤ ਕਰਦੀ ਹੈ, ਭਾਵੇਂ ਉਹ ਸਰੀਰਕ ਹੋਣ ਜਾਂ ਮਾਨਸਿਕ, ਅਤੇ ਆਪਣੇ ਸੁਪਨਿਆਂ ਨੂੰ ਨਿਰੰਤਰ ਅੱਗੇ ਵਧਾਉਣ ਲਈ। ਇਹ ਇੱਕ ਛੋਟੀ ਜਿਹੀ ਕਹਾਣੀ ਸੀ, ਪਰ ਇਸ ਕਹਾਣੀ ਤੋਂ ਸਾਨੂੰ ਸਿੱਖਿਆ ਬਹੁਤ ਮਿਲਦੀ ਹੈ। ਸਾਡੇ ਦੋ ਬਾਹਾਂ, ਪੈਰ, ਸਾਬਤ ਸੂਰਤ ਸਰੀਰ ਹੋਣ ਦੇ ਬਾਵਜੂਦ ਵੀ ਅਸੀਂ ਕੁਝ ਮਾਨਸਿਕ ਤੇ ਕੁਝ ਸਰੀਰਕ ਹਾਲਾਤਾਂ ਤੋਂ ਇੰਨੇ ਕੁ ਜ਼ਿਆਦਾ ਮਜਬੂਰ ਹੋ ਜਾਂਦੇ ਹਾਂ ਕਿ ਅਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ, ਜ਼ਿੰਦਗੀ ਦੇ ਵਿੱਚ ਅੱਗੇ ਵਧ ਹੀ ਨਹੀਂ ਸਕਦੇ। ਜੇ ਕੋਈ ਸਾਡਾ ਕੋਈ ਹੱਥ, ਪੈਰ ਜਾਂ ਬਾਂਹ ਕੋਈ ਅਪਾਹਜ ਹੋ ਜੇ ਤਾਂ ਅਸੀਂ ਉਸੇ ਨੂੰ ਫੜ ਕੇ ਬੈਠੇ ਰਹਿੰਦੇ ਹਾਂ, ਜਦਕਿ ਉਸ ਲੜਕੀ ਦੀਆਂ, Jessica Cox ਦੀਆਂ ਬਚਪਨ ਤੋਂ ਹੀ ਬਾਹਾਂ ਨਹੀਂ ਸੀ, ਪਰ ਉਸਨੇ ਆਪਣੀਆਂ ਚੁਣੌਤੀਆਂ ਦਾ ਇੰਨਾ ਕੁ ਜ਼ਿਆਦਾ ਬਹਾਦਰੀ ਤੇ ਹੌਸਲੇ ਨਾਲ ਉਹਨਾਂ ਦਾ ਸਾਹਮਣਾ ਕੀਤਾ ਕਿ ਉਹ ਬਹੁਤ ਵੱਡੀ ਪਾਇਲਟ ਬਣ ਗਈ। ਇਸ ਕਰਕੇ ਸਾਨੂੰ ਇਸ ਕਹਾਣੀ ਤੋਂ ਬਹੁਤ ਜ਼ਿਆਦਾ ਵੱਡੀ ਅਤੇ ਮਹੱਤਵਪੂਰਨ ਸਿੱਖਿਆ ਇਹੀ ਮਿਲਦੀ ਹੈ ਕਿ ਸਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ। ਜਦੋਂ ਅਸੀਂ ਮਾਨਸਿਕ ਤੌਰ ਤੇ ਹਾਰ ਜਾਂਦੇ ਹਾਂ, ਉਦੋਂ ਅਸੀਂ ਜ਼ਿੰਦਗੀ ਤੋਂ ਹਾਰ ਜਾਂਦੇ ਹਾਂ। ਜੇ ਅਸੀਂ ਮਾਨਸਿਕ ਤੌਰ ਤੇ ਮਜ਼ਬੂਤ ਹਾਂ ਤਾਂ ਅਸੀਂ ਜ਼ਿੰਦਗੀ ਦੇ ਵਿੱਚ ਹਰੇਕ ਚੁਣੌਤੀਆਂ ਦਾ ਬੜੇ ਹੀ ਆਸਾਨੀ ਦੇ ਨਾਲ ਮੁਕਾਬਲਾ ਕਰ ਸਕਦੇ ਹਾਂ। ਕੁਝ ਛੋਟੀਆਂ-ਛੋਟੀਆਂ ਹਰੇਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਨੇ, ਸਮੱਸਿਆਵਾਂ ਆਉਂਦੀਆਂ ਨੇ। ਕਈ ਵਾਰ ਅਸੀਂ ਮਾਨਸਿਕ ਤੌਰ ਤੇ ਵੀ ਦੁਖੀ ਹੋ ਜਾਂਦੇ ਹਾਂ। ਸੋ ਚੀਜ਼ਾਂ ਨੂੰ ਇੱਕ ਪਾਸੇ ਰੱਖ ਕੇ ਆਪਣੇ ਆਪ ਅੰਦਰ ਬਹਾਦਰੀ, ਹੌਸਲਾ ਤੇ ਜਜ਼ਬਾ ਰੱਖ ਕੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧੀਏ ਤੇ ਜ਼ਿੰਦਗੀ ਦੇ ਵਿੱਚ ਕਾਮਯਾਬੀ ਹਾਸਲ ਕਰੀਏ। ਅਸੀਂ ਉਦੋਂ ਤੱਕ ਜ਼ਿੰਦਗੀ ਦੀ ਦੌੜ ਦੇ ਵਿੱਚ ਦੌੜਦੇ ਰਹੀਏ ਜਦੋਂ ਤੱਕ ਸਾਡੀ ਜ਼ਿੰਦਗੀ ਦਾ ਜੋ ਉਦੇਸ਼ ਹੈ ਉਹ ਸਾਨੂੰ ਨਹੀਂ ਮਿਲ ਜਾਂਦਾ। ਜਦੋਂ ਅਸੀਂ ਆਪਣੀ ਮੰਜ਼ਿਲ ਨੂੰ ਹਾਸਲ ਕਰ ਲੈਂਦੇ ਹਾਂ ਤਾਂ ਫਿਰ ਸਾਨੂੰ ਉਸ ਦੇ ਵਿੱਚ ਹੰਕਾਰ ਨਹੀਂ, ਸਾਨੂੰ ਉਸ ਦੇ ਵਿੱਚ ਮਾਣ ਮਹਿਸੂਸ ਹੋਣ ਲੱਗਦਾ ਹੈ। ਅਸੀਂ ਦੂਜਿਆਂ ਦੇ ਲਈ ਬਹੁਤ ਵੱਡੇ ਮੋਟੀਵੇਟਰ ਬਣ ਜਾਂਦੇ ਹਾਂ, ਭਾਵ ਦੂਜਿਆਂ ਦੇ ਲਈ ਪ੍ਰੇਰਨਾਦਾਇਕ ਬਣ ਜਾਂਦੇ ਹਾਂ। ਅਸੀਂ ਜਦੋਂ ਅਸੀਂ ਕੋਈ ਐਸੀਆਂ ਮਹਾਨ ਸ਼ਖਸੀਅਤਾਂ ਦੀਆਂ ਕਹਾਣੀਆਂ ਪੜ੍ਹਦੇ ਹਾਂ ਤਾਂ ਸਾਡੇ ਅੰਦਰ ਵੀ ਇੱਕ ਹੌਸਲਾ ਤੇ ਜਜ਼ਬਾ ਪੈਦਾ ਹੁੰਦਾ ਹੈ। ਜਦੋਂ ਉਸ ਲੜਕੀ ਦੀਆਂ ਦੋ ਬਾਹਾਂ ਹੋਣ ਦੇ ਬਾਵਜੂਦ ਵੀ ਉਹ ਇੰਨੀ ਵੱਡੀ ਪਾਇਲਟ ਬਣ ਗਈ, ਕਿੰਨੀਆਂ ਉਹਨੇ ਚੁਣੌਤੀਆਂ ਦਾ ਸਾਹਮਣਾ ਕੀਤਾ। ਸਾਡਾ ਤਾਂ ਸਾਬਤ ਸੂਰਤ ਸਰੀਰ ਹੈ, ਅਸੀਂ ਤਾਂ ਸਭ ਕੁਝ ਕਰ ਸਕਦੇ ਹਾਂ ਨਾ ਜ਼ਿੰਦਗੀ ਦੇ ਵਿੱਚ, ਪਰ ਫਿਰ ਕਿਉਂ ਅਸੀਂ ਹਾਰ ਜਾਂਦੇ ਹਾਂ? ਇਸ ਕਰਕੇ ਸਾਨੂੰ ਆਪਣੇ ਸਰੀਰਕ ਤੇ ਮਾਨਸਿਕ ਪੱਖੋਂ ਮਜ਼ਬੂਤ ਹੋਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜਦੋਂ ਅਸੀਂ ਮਾਨਸਿਕ ਤੌਰ ਤੇ ਮਜ਼ਬੂਤ ਬਣ ਗਏ ਤਾਂ ਅਸੀਂ ਜ਼ਿੰਦਗੀ ਦੀ ਹਰ ਮੁਸ਼ਕਲ ਨੂੰ ਬੜੀ ਹੀ ਆਸਾਨੀ ਦੇ ਨਾਲ ਹੱਲ ਕਰ ਸਕਦੇ ਹਾਂ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।